ਬਿਨਾਂ ਆਪ ਜੀ ਨੂੰ ਦੱਸਣ ਤੋਂ ਆਈ ਹਾਂ, ਅੱਜ ਘਰ ਦੇ ਬਜ਼ੁਰਗ ਨਾਲ ਆਏ ਨੇ। ਨਾਂ ਥੋੜਾ ਲੈਣਾ ਸੀ, ਨਾਲ ਆਏ ਨੇ। ਗੁਰੂ ਅੰਗਦ ਸਾਹਿਬ, ਇਤਿਹਾਸ ਕਹਿੰਦਾ, ਚਾਦਰ ਲਈ ਸੀ ਮਹਾਰਾਜ ਨੇ ਉੱਤੇ। ਜਦੋਂ ਗੁਰੂ ਅਮਰਦਾਸ ਬਾਰੇ ਸੁਣਿਆ, ਇੱਕੋ ਦਮ ਉੱਠ ਕੇ ਬਾਹਰ ਆ ਗਏ। ਸਾਧ ਸੰਗਤ ਜੀ, 60 ਸਾਲ ਦੇ ਬਜ਼ੁਰਗ ਬਾਬਾ ਅਮਰਦਾਸ ਜੀ ਬੂਹੇ ਅੱਗੇ ਬੈਠੇ ਆ, ਇਸ ਤਰ੍ਹਾਂ ਨੀਵੀਂ ਪਾਈ। ਗੁਰੂ ਅੰਗਦ ਸਾਹਿਬ ਦੇ ਚਰਨਾਂ ਦੀ ਆਹਟ ਸੁਣੀ। 25 ਸਾਲ ਆਪਣੇ ਤੋਂ ਛੋਟੇ ਨੇ ਤੇ ਕੁੜਮਾਚਾਰੀ ਹੈ ਗੁਰੂ ਅਮਰਦਾਸ ਦੀ। 25 ਸਾਲ ਮੈਂ ਕਿਹਾ, ਗੁਰੂ ਅੰਗਦ ਸਾਹਿਬ ਛੋਟੇ ਨੇ। ਇੱਕੋ ਦਮ ਚਰਨਾਂ ਦੀ ਆਹਟ ਸੁਣੀ, ਬਾਬਾ ਅਮਰਦਾਸ ਉੱਠ ਕੇ ਖਲੋ ਗਏ। ਧੰਨ ਗੁਰੂ ਅੰਗਦ ਸਾਹਿਬ ਨੇ ਆਪਣੇ ਦੋਨੋਂ ਹੱਥ ਬਾਹਰ ਕੱਢੇ, ਕੁੜਮ ਦਾ ਭਰਾ ਜਾਣ ਕੇ ਵੱਡੇ ਨੇ ਅਦਬ ਕਰ ਲਈ, ਆਪਣੇ ਗਲੇ ਲਾਉਣ ਲੱਗੇ। ਇਤਿਹਾਸ ਕਹਿੰਦਾ ਬਾਬਾ ਅਮਰਦਾਸ ਹੱਥਾਂ ਚੋਂ ਨਿਕਲ ਗਏ, ਬਸ ਚਰਨ ਪਕੜ ਕੇ ਕਹਿੰਦੇ ਨੇ, ਸਤਿਗੁਰੂ ਤੇਰੇ ਘਰ ਚ ਨਗੁਰਾ ਆਇਆ ਵਾਂ, ਮੇਰੇ ਨਗੁਰੇਪਣੇ ਦੀ ਮੈਲ ਉਤਾਰ ਦੇ। ਅੰਦਰ ਲੈ ਗਏ ਜੀ, ਕੀਰਤਨ ਸੁਣਿਆ, ਬਾਣੀ ਸੁਣੀ, ਲੰਗਰ ਛਕਿਆ, ਵਾਪਸ ਨਹੀਂ ਗਏ। ਇੱਥੇ ਹੁਣ ਧਿਆਨ ਦਿਆ ਜੀ, ਬਜ਼ੁਰਗ ਨੇ, 60 ਕੇ ਬੁਢੇਪਾ ਆਵੇ, ਗੁਰਬਾਣੀ ਕਹਿ ਰਹੀ ਹੈ। ਲੰਗਰ ਜਾਂਦੇ ਆ, ਛਕ ਲੈਂਦੇ ਆ, ਕੀਰਤਨ ਸੁਣਦੇ, ਬੈਠੇ ਰਹਿੰਦੇ ਸਾਰਾ ਦਿਨ। ਮਨ ਚ ਆਇਆ, ਮਨਾ ਉੱਠ, ਸੰਗਤ ਸੇਵਾ ਕਰਦੀ, ਤੂੰ ਵੀ ਕਰ। ਬਾਬਾ ਅਮਰਦਾਸ ਜੀ ਲੰਗਰ 'ਚ ਚਲੇ ਗਏ। ਉੱਥੇ ਲੰਗਰ 'ਚ ਇੱਕ ਭਾਈ ਕੇਦਾਰਾ ਜੀ, ਇੱਕ ਭਾਈ ਜੋਧ ਜੀ ਤੇ ਤੀਜੇ ਮਾਤਾ ਖੀਵੀ ਜੀ, ਇਹ ਤਿੰਨ ਹੁੰਦੇ ਸਨ ਲੰਗਰ 'ਚ। ਮਾਤਾ ਖੀਵੀ ਜੀ ਦੇ ਥੱਲੇ ਸਭ ਕੁਝ ਚੱਲਦਾ ਸੀ। ਬਾਬਾ ਅਮਰਦਾਸ ਜੀ ਕਹਿੰਦੇ ਆ ਭਾਈ ਜੋਧ ਨੂੰ, ਇਹ ਬ੍ਰਾਹਮਣ ਸੀ, ਕਿ ਮੈਨੂੰ ਲੰਗਰ ਦੀ ਸੇਵਾ ਬਖਸ਼ੋ ਕੋਈ। ਉਹ ਵੇਖ ਕੇ ਕਹਿੰਦਾ, ਬਜ਼ੁਰਗੋ ਤੁਸੀਂ ਇੱਥੇ ਉਰਾਂ ਪਰਾਂ ਕੋਈ ਸੇਵਾ ਕਰ ਲਵੋ, ਜਿਹੜਾ ਤੁਹਾਡਾ ਮਨ ਮੰਨਦਾ ਹੈ, ਲੰਗਰ ਦੀ ਸੇਵਾ ਭਾਰੀ ਹੈ ਵਾਹਵਾ। ਬਾਬਾ ਅਮਰਦਾਸ ਕਹਿੰਦੇ, ਨਹੀਂ, ਸਰੀਰ ਬੁੱਢਾ ਹੈ, ਸੁਰਤ ਨਹੀਂ ਬੁੱਢੀ। ਗੁਰੂ ਨੂੰ ਕਰਦਾ ਜਿਹੜਾ ਇਸ਼ਕ ਹੈ, ਇਸ਼ਕ ਨਹੀਂ ਮੇਰਾ ਬੁੱਢਾ, ਗੁਰੂ ਨੂੰ ਕੀਤੀ ਮੁਹੱਬਤ ਬੁੱਢੀ ਨਹੀਂ। ਮਾਤਾ ਖੀਵੀ ਜੀ ਆ ਗਏ, ਹੱਥ ਜੋੜ ਕੇ ਕਹਿੰਦੇ, ਮਾਂ ਜੀ, ਵਾਹ ਵਾਹ, ਯਾਦ ਰੱਖਿਓ ਕੁੜਮਣੀ ਹੈ, ਇਸੇ ਕਰਕੇ ਪੋਤਰਾ ਕਿਹਾ ਗਿਆ, ਉਹਨੇ ਦੁਨੀਆ ਦੇ ਰਿਸ਼ਤੇ ਛੱਡ ਦਿੱਤੇ ਬਾਪੂ ਅਮਰਦਾਸ ਜੀ ਨੇ। ਕਹਿੰਦੇ, ਮਾਂ ਜੀ ਸੇਵਾ ਕਰਨ ਦਾ ਬਖਸ਼ਿਸ਼ ਕਰੋ। ਮਾਤਾ ਜੀ ਕਹਿੰਦੇ, ਦੱਸੋ ਕੀ? ਕਹਿੰਦੇ ਨੇ, ਮੈਂ ਲੰਗਰ 'ਚ ਵੀ ਸੇਵਾ ਕਰਾਂਗਾ, ਲੱਕੜਾਂ ਵੀ ਲਿਆਵਾਂਗਾ, ਭਾਂਡੇ ਵੀ ਮਾਂਜਾਂਗਾ, ਇੱਕ ਸੇਵਾ ਮੈਂ ਤੁਹਾਡੇ ਤੋਂ ਮੰਗਣ ਲੱਗਾ, ਦੱਸੋ ਜੀ। ਕਹਿਣ ਲੱਗੇ, ਇੱਕ ਮੈਨੂੰ ਗੁਰੂ ਅੰਗਦ ਸਾਹਿਬ ਦੇ ਕੱਪੜੇ ਧੋਣ ਦੀ ਸੇਵਾ ਦੇ ਦਿਓ, ਦੂਜੀ ਗੁਰੂ ਅੰਗਦ ਦੇਵ ਦੇ ਇਸ਼ਨਾਨ ਦੀ ਸੇਵਾ ਦੇ ਦਿਓ।
ਝੋਲੀ ਅੱਡ ਕੇ ਮੰਗੀ। ਗੁਰਮੁਖੋ, ਉਸ ਦਿਨ ਬਜ਼ੁਰਗ ਨੇ ਗਾਗਰ ਚੁੱਕੀ, ਬਾਬਾ ਧੰਨ ਗੁਰੂ ਅਮਰਦਾਸ ਗਾਗਰ ਚੁੱਕੀ, ਕਿਉਂਕਿ ਕੋਈ ਤਾਂ ਕਹਿੰਦੇ ਆ ਖੂਹ, ਪਰ ਜੋ ਅਸੀਂ ਪੁਰਾਤਨ ਪੜ੍ਹਿਆ ਜੀ, ਬਿਆਸ ਦਰਿਆ ਤੋਂ ਰੋਜ਼ ਜਲ ਲੈ ਕੇ ਆਉਣਾ। ਜਿਹੜੇ ਸੱਜਣ ਗੋਇੰਦਵਾਲ ਸਾਹਿਬ ਤੋਂ ਖਡੂਰ ਸਾਹਿਬ ਗਏ ਨੇ, ਰਸਤੇ ਵਿੱਚ ਗੁਰਦੁਆਰਾ ਦਾ ਦਮਦਮਾ ਸਾਹਿਬ, ਇਤਿਹਾਸ ਤਾਂ ਇੱਥੋਂ ਤੱਕ ਕਹਿੰਦਾ ਪਿੱਛਲ ਪੈਰ ਚੱਲਦੇ ਸਨ, ਖਡੂਰ ਵੱਲ ਮੂੰਹ ਨਹੀਂ ਸਨ ਕਰਦੇ। ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਬਿਆਸ ਵੱਲ, ਬਿਆਸ ਤੋਂ ਆਉਣਾ, ਉੱਥੇ ਰੱਖ ਕੇ ਗਾਗਰ ਪਾਠ ਦੀ ਸੰਪੰਨਤਾ ਕਰਨੀ। ਮੈਂ ਫਿਰ ਬੇਨਤੀ ਕਰਾਂਗਾ, ਇਸ਼ਕ ਵਾਲੇ ਦਾ, ਗੁਰੂ ਨੂੰ ਮੁਹੱਬਤ ਕਰਨ ਵਾਲੇ ਦੇ ਅਰਥ ਆਪਣੀ ਜ਼ਿੰਦਗੀ ਦੇ ਆਲਸ ਨਾਲ ਨਾ ਕਰੀਏ। ਘਰ ਤਾਂ ਉਹੀ ਹੈ, ਇੱਕ ਬੰਦਾ ਮੇਰੇ ਵਰਗਾ 10 ਵਜੇ ਤੱਕ ਨਹੀਂ ਸੁੱਤਾ ਉੱਠਦਾ, ਦੂਜਾ ਸਵੇਰੇ 4 ਵਜੇ ਉੱਠ ਪੈਂਦਾ, ਤੇ ਮੈਂ ਇਹ ਕਹਾਂਗਾ 4 ਵਜੇ ਉੱਠ ਨਹੀਂ ਸਕਦਾ ਜੀ। ਨਹੀਂ, ਸੇਵਾ ਸ਼ੁਰੂ ਕਰਤੀ। ਗੁਰਮੁਖੋ, ਪਰਿਵਾਰ ਦੇ ਲੋਕ ਆਏ, ਸੱਚੀ ਬਾਸਰਕੇ ਤੋਂ ਆਏ, ਬਜ਼ੁਰਗਾ ਕੀ ਹੋ ਗਿਆ ਕੁੜਮਾਂ ਦੇ ਘਰ, ਚੱਲ ਵਾਪਸ। ਉਹਨਾਂ ਇੱਕੋ ਗੱਲ ਕਿ ਕਿਹੜੇ ਘਰ ਲੈ ਕੇ ਜਾਣਾ ਜੇ, ਹੁਣ ਮੇਰਾ ਘਰ, ਮੇਰਾ ਮਾਂ, ਮੇਰਾ ਪਿਓ, ਮੇਰੀ ਸਾਰਾ ਸੰਤਾਨ, ਮੇਰੇ ਪਰਿਵਾਰ ਦਾ ਨਾਮ ਕੇਵਲ ਧੰਨ ਗੁਰੂ ਅੰਗਦ ਦੇਵ ਜੀ ਹੈ। ਮੈਂ ਆਪ ਨੂੰ ਸੰਖੇਪ ਬੇਨਤੀ ਕਰਾਂ, ਸਾਲ ਬਾਅਦ ਸਰਪਾਉ ਮਿਲਦਾ, ਸੀਸ ਤੇ ਬੰਨ੍ਹਦੇ ਆ, 12 ਸਾਲ ਲੰਘੇ ਆ। ਹੁਣ ਇਸ ਕਰਕੇ ਸੇਵਾ ਨਹੀਂ ਕਰ ਰਹੇ ਕਿ ਮੈਨੂੰ ਗੱਦੀ ਮਿਲਣੀ ਹੈ। ਬਿਲ ਯਾਦ ਰੱਖਿਓ, ਗੁਰਿਆਈ ਲਈ ਸੇਵਾ ਨਹੀਂ ਕੀਤੀ ਜਾ ਸਕੀ। 12 ਸਾਲ ਵਿੱਚ ਮੇਰੀ ਇੱਕ ਗੱਲ ਧਿਆਨ ਨਾਲ ਸੁਣੋ, ਕਿੰਨਾ ਮੀਂਹ ਪਿਆ, ਕਿੰਨੀ ਬਾਰਿਸ਼ ਆਈ, ਕਿੰਨੀ ਹਨੇਰੀ ਆਈ, ਕਿੰਨਾ ਕੁਝ ਲੋਕਾਂ ਨੇ ਕਿਹਾ। ਧੰਨ ਗੁਰੂ ਅਮਰਦਾਸ ਐਵੇਂ ਨਹੀਂ ਭੱਟ ਅੱਗੇ ਕਹਿ ਕੇ ਗਏ, ਤੇਰੇ ਗੁਣਾਂ ਦਾ ਕੋਈ ਅੰਤ ਹੀ ਨਹੀਂ ਪੈ ਸਕਦਾ। ਮੈਂ ਥੋੜੀਆਂ ਜਿਹੀਆਂ ਬੇਨਤੀਆਂ ਆਪ ਟਿਕਾ ਬਣਾਇਆ, ਸੁਣੀ ਜਾਇਓ, ਟਾਈਮ ਥੋੜਾ ਲੱਗੇਗਾ ਤੇ ਖਿਮਾ ਕਰ ਦਿਆ ਜੀ, ਕਿਉਂਕਿ ਆਪਾਂ ਅਰਥ ਕਰਕੇ ਉੱਠਣਾ। 12 ਸਾਲ ਸੇਵਾ ਕੀਤੀ। ਅੱਜ ਕੀ ਹੋਇਆ? ਸਾਰਾ ਦਿਨ ਮੀਂਹ ਪੈਂਦਾ ਰਿਹਾ, ਸਾਰੀ ਰਾਤ ਬਾਰਿਸ਼ ਪੈਂਦੀ, ਬੂੰਦਾ ਬਾਂਦੀ, ਹਵਾ ਚੱਲਣੀ, ਮੀਂਹ ਪੈਣਾ, ਫਿਰ ਹਵਾ ਚੱਲਣੀ, ਠੰਡ ਬਹੁਤ। ਲੋਕ ਘਰਾਂ 'ਚ ਪਏ ਆ, ਰਜਾਈਆਂ ਲਪੇਟ ਬੈਠੇ ਆ। ਧੰਨ ਗੁਰੂ ਅਮਰਦਾਸ, ਧੰਨ ਬਾਬਾ ਅਮਰਦਾਸ। ਜਪਜੀ ਸਾਹਿਬ ਸ਼ੁਰੂ ਕੀਤਾ, ਗਾਗਰ ਚੁੱਕੀ, ਸਰਦੀ ਦੀ ਕੋਈ ਪਰਵਾਹ ਨਹੀਂ ਕੀਤੀ, ਜਾ ਪਹੁੰਚੇ, ਆਪ ਇਸ਼ਨਾਨ ਕੀਤੋ ਨੇ, ਗਾਗਰ ਭਰੀ। ਅੱਜ 12 ਸਾਲਾਂ ਵਿੱਚੋਂ ਸਭ ਤੋਂ ਜ਼ਿਆਦਾ ਝੱਖੜ ਅੱਜ ਰਾਤ ਝੁਲਦਾ ਪਿਆ ਹੈ। ਤੁਰਦੇ ਨੇ, ਅੱਗੋਂ ਬਾਛੜ ਪੈਂਦੀ, ਪਿਛਾਂ ਖਿੱਚਦੀ, ਪੈਰਾਂ ਦੇ ਵਿੱਚ, ਚਰਨਾਂ ਵਿੱਚ ਥੋੜਾ ਤੁਰਦੇ ਨੇ, ਤਿਲਕਣ ਲੱਗ ਪੈਂਦੇ ਨੇ। ਪਤਾ ਨਹੀਂ ਅੱਜ ਆਖਰੀ ਦਿਨ ਸੀ ਜਾਂ ਗਾਗਰ ਨੂੰ ਡਿੱਗਣ ਦਿੱਤਾ। ਤਿਲਕਦੇ ਹੋਏ ਪੈਰ ਪਕੜਦੇ ਹੋਏ ਜਦੋਂ ਖਡੂਰ ਦੇ ਨੇੜੇ ਗਏ, ਗੁਰਮੁਖੋ ਇੱਕੋ ਦਮ ਬਿਜਲੀ ਚਮਕੀ, ਬਿਜਲੀ ਚਮਕ ਕੇ ਜਦੋਂ ਹਨੇਰਾ ਹੋਇਆ, ਤੁਹਾਨੂੰ ਪਤਾ ਹੈ ਜਦੋਂ ਬਿਜਲੀ ਚਮਕ ਕੇ ਹਨੇਰਾ ਹੋ ਜਾਏ, ਅੱਖਾਂ ਨੂੰ ਦਿਸਦਾ ਕੁਝ ਨਹੀਂ। ਬਿਜਲੀ ਚਮਕੀ, ਹਨੇਰਾ ਹੋਇਆ, ਇੱਕੋ ਦਮ ਹਨੇਰੇ 'ਚ ਅੱਗੇ ਪੈਰ ਪੱਟਿਆ ਤੇ ਖਡੂਰ ਦੇ ਬਾਹਰ-ਬਾਹਰ ਜੁਲਾਹਿਆਂ ਦਾ ਘਰ ਸੀ, ਉਹਨਾਂ ਦੀ ਖੱਡੀ ਦਾ ਕਿੱਲਾ ਸੀ ਜੀ। ਕਈ ਸੱਜਣ ਚੋਂ ਲਿਖਦੇ ਨੇ ਖੱਡੀ ਦੇ ਵਿੱਚ ਠੁੱਡਾ ਵੱਜਾ, ਉਸ ਲੱਕੜ ਨਾਲ ਕਿੱਲੇ ਨਾਲ ਜਾ ਡਿੱਗੇ। ਜਦੋਂ ਡਿੱਗਣ ਲੱਗੇ ਆ, ਇੱਥੇ ਫਿਰ ਮੇਰੀ ਗੱਲ ਧਿਆਨ ਨਾਲ ਸੁਣਿਓ, ਮੈਂ ਇੱਕ ਇੱਕ ਗੱਲ ਨੂੰ ਬਰੀਕੀ 'ਚ ਲੈ ਰਿਹਾ। ਗੁਰੂ ਅਮਰਦਾਸ ਡਿੱਗਦੇ ਡਿੱਗਦੇ ਵੀ ਉਹ ਗਾਗਰ ਨਹੀਂ ਡਿੱਗਣ ਦਿੱਤੀ ਜਿਹਦੇ ਨਾਲ ਮਹਿਬੂਬ ਦਾ ਇਸ਼ਨਾਨ ਕਰਾਉਣਾ ਹੈ। ਮੈਂ ਕਿਤੇ ਇਤਿਹਾਸ ਨਹੀਂ ਪੜ੍ਹਿਆ ਉਹ ਗਾਗਰ ਡੁੱਲ ਗਈ ਹੋਵੇ ਜੀ। ਜਦੋਂ ਗਾਗਰ ਡਿੱਗਣ ਨਹੀਂ ਦਿੱਤੀ, ਧੜੰਮ ਕਰਕੇ ਆਪਣੇ ਡਿੱਗਣ ਦੀ ਆਵਾਜ਼ ਆਈ, ਅੰਦਰੋਂ ਜੁਲਾਹਾ ਵੀਰ ਬੋਲਿਆ, ਇਹਨੂੰ ਜਾਤ ਨਾਲ ਜੋੜ ਕੇ ਨਾ ਦੇਖਿਓ, ਬੋਲ ਕੇ ਕਹਿੰਦਾ ਜੀ ਕੌਣ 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 ਇਸ ਵੇਲੇ ਸਾਡੇ ਘਰ 'ਚ ਕੌਣ? ਉਹ ਜੁਲਾਹੀ ਬੋਲ ਕੇ ਕਹਿੰਦੀ ਏ ਜੀ, ਇੱਕ ਦੋ ਸਤਰਾਂ ਨੇ ਉਹਦੇ ਵਿੱਚ, ਕਹਿੰਦੀ ਇਹ ਅਮਰੂ ਬੇਨਵਾ ਹੋਗਾ। ਕਹਿੰਦੀ ਤੁਸੀਂ ਸੁੱਤੇ ਰਹੋ, ਇਹ ਅਮਰਦਾਸ ਜੀ ਦੀ ਥਾਂ ਕੋਈ ਨਹੀਂ, ਕੁੜਮਾਂ ਦੇ ਘਰ ਬੈਠਾ ਹੋਇਆ ਹੈ। ਯਾਦ ਰੱਖਿਓ, ਲਫ਼ਜ਼ ਸੁਣਨੇ ਕੋਈ ਛੋਟੀ ਛੋਟੀ ਗੱਲ ਕਰਦਾ ਅਪਸੈਟ ਹੋ ਜੀਦਾ। ये अमरू बेनवा होगा, सदा है भटकता फिरता, ना कबहू चैन करता, बकारा हो तो ऐसा हो। ਅੱਗੋਂ ਮਾਰੇ ਪਤਾ ਕਿਨੇ? ਦੀਵਾਨੀ ਚੁੱਪ ਰਹੋ। ਮਹਾਰਾਜ ਸ਼ਬਦ, दीवानी चुप रहो, क्या गुरु की शान में बकती है, उसी दम होगी पागल, इशारा हो तो ऐसा। ਜੇ ਕਮਾਈ ਹੋਵੇ ਤੇ ਫਿਰ ਇੰਨੀ। ਕਹਿਣ ਲੱਗੇ ਕਮਲੀਏ, ਕੌਣ ਕਹਿੰਦਾ ਨਿਥਾਵਾਂ ਵਾਂ? ਕੌਣ ਕਹਿੰਦਾ ਮੇਰੀ ਥਾਂ ਨਹੀਂ? ਪਹਿਲਾਂ ਨਿਥਾਵਾਂ ਤੁਰਦਾ ਰਿਹਾ, ਜਿਸ ਦਿਨ ਦੀ ਮਾਤਾ ਖੀਵੀ ਨੇ ਗਾਗਰ ਦੇ ਦਿੱਤੀ, ਮੇਰੀ ਥਾਂ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ। ਨਿਥਾਵਾਂ ਨਾ ਕਹਿ, ਜੋ ਮਰਜ਼ੀ ਕਹਿ ਲੈ। दीवानी क्या बकती है गुरु की शान में, उसी दम होगी पागल, इशारा हो तो ऐसा हो। ਗੁਰਮੁਖੋ, ਅੱਜ ਗਾਗਰ ਚੁੱਕ ਕੇ ਜਦੋਂ ਪਹੁੰਚੇ ਤੇ ਬੂਹਾ ਖੁੱਲ ਚੁੱਕਾ ਸੀ। ਗੁਰੂ ਅੰਗਦ ਸਾਹਿਬ ਦੇਖ ਕੇ ਕਹਿੰਦੇ ਨੇ, ਪੁਰਖਾ ਅੱਜ ਦੇਰ ਹੋ ਗਈ। ਪਹਿਲੀ ਵਾਰੀ ਅੱਖਾਂ ਭਰੀਆਂ, ਕਹਿੰਦੇ ਸਤਿਗੁਰੂ ਅੱਜ ਮੈਂ ਡਿੱਗ ਪਿਆ ਸਾਂ, ਅੱਜ ਮੈਂ ਡਿੱਗ ਪਿਆ। ਮਹਾਰਾਜ ਜੀ ਨੇ ਉਸ ਵਕਤ ਸੀਨੇ ਨਾਲ ਲਾ ਕੇ ਕਹਿੰਦੇ ਡਿੱਗੇ ਨਹੀਂ, ਅੱਜ ਉੱਠੇ ਹੋ, ਅੱਜ ਪੁੱਗ ਗਏ ਹੋ ਜੀ। ਕਹਿਣ ਲੱਗੇ ਜਦੋਂ ਫਲ ਪੱਕ ਜਾਂਦਾ ਹੈ ਨਾ, ਉਦੋਂ ਡਿੱਗ ਪੈਂਦਾ ਹੈ ਤੇ ਪੱਕਿਆਂ ਹੋਇਆਂ ਨੂੰ ਫਿਰ ਮਾਲਕ ਸਾਂਭ ਲੈਂਦਾ ਹੈ। ਅੱਜ ਪੱਕੇ ਹੋ। ਸੱਚ ਇਹ ਮਹਾਰਾਜ ਨੂੰ ਇਸ਼ਨਾਨ ਕਰਾਇਆ। ਇੰਨੀ ਦੇਰ ਨੂੰ ਉਹ ਸ਼ਦੈਣ ਹੋ ਗਈ ਸੀ ਜੀ। ਇਸ ਗੱਲ ਨੂੰ ਆਪਣਾ ਮੰਨੀਏ, ਇੱਕ ਸਾਧ ਬਚਨ ਅਟਲਾਦਾ ਹੈ ਤੇ ਗੁਰੂ ਦਾ ਬਚਨ ਕਿੱਡਾ ਵੱਡਾ ਹੈ। ਉਹ ਸ਼ਦੈਣ ਹੋ ਗਈ, ਵਾਲ ਖਲਾਰ, ਕੱਪੜੇ ਪਾੜ, ਗੁਰੂ ਅੰਗਦ ਸਾਹਿਬ ਦੇ ਦਰਬਾਰ ਚ ਆ ਗਈ। ਉਸੇ ਵਕਤ ਮਹਾਰਾਜ ਜੀ ਨੇ ਪੁੱਛ ਲਿਆ ਇਹ ਕੀ? ਉਹਨੇ ਕਿਹਾ ਮਹਾਰਾਜ ਅੱਜ ਤੁਹਾਡੇ ਸੇਵਕ ਨੂੰ ਕਬੋਲ ਬੋਲੇ ਨੇ, ਇਹਨੇ ਨਿਥਾਵਾਂ ਕਿਆ ਹੈ, ਇਹ ਅਮਰੂ ਬੇਨਵਾ ਕਿਆ ਹੈ। ਕਹਿੰਦੇ ਉਸੇ ਵਕਤ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਵੱਲ ਗੁਰੂ ਅੰਗਦ ਦੇਵ ਜੀ ਨੇ ਦੇਖਿਆ, ਗੁਰੂ ਅਮਰਦਾਸ ਰੋ ਰਹੇ ਸਨ ਕਿ ਸੱਚੇ ਪਾਤਸ਼ਾਹ, ਮੈਨੂੰ ਕਹਿ ਲੈਂਦੀ, ਲੋਕੀ ਅੱਗੇ ਕਹਿੰਦੇ ਆ, ਕੋਈ ਪਰਵਾਹ ਨਹੀਂ। ਜਦੋਂ ਨਿਥਾਵਾਂ ਕਹਿੰਦੇ ਨਾ, ਮੇਰੇ ਗੁਰੂ ਵੱਲ ਗੱਲ ਜਾਂਦੀ ਹੈ। ਮੈਂ ਤੁਹਾਡੇ ਦਰਵਾਜ਼ੇ ਤੇ ਬੈਠਾ, ਸਭ ਕੁਝ ਹੋ ਸਕਦਾ, ਮੈਂ ਨਿਥਾਵਾਂ ਨਹੀਂ, ਮੈਂ ਖਸਮ ਵਾਲਾ ਵਾਂ, ਨਖਸਮਾ ਨਹੀਂ। ਮਹਾਰਾਜ ਜੀ ਨੇ ਨਾ ਜੀ ਭਰੀ ਸੰਗਤ ਚ ਕਿਹਾ, ਪੁਰਖਾਂ 12 ਬਖਸ਼ਾਂ ਦਿੱਤੀਆਂ। ਤੁਮ ਹੋ ਨਿਥਾਵਨ ਕੇ ਥਾਨ, ਕਰ ਹੋ ਨਿਮਾਨਨ ਕੋ ਮਾਨ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਨਿਧਰਿਆਂ ਦੀ ਧਿਰ, ਨਿਧੀਰਾਂ ਦੀ ਧੀਰ, ਬੇਪੀਰਾਂ ਦੇ ਪੀਰ, ਪੀਰਾਂ ਦੇ ਪੀਰ, ਦਿਆਲ ਗਈ ਬਹੋੜ, ਜਗਤ ਬੰਦੀ ਛੋੜ, ਭੰਨਣ ਘੜਨ ਸਮਰੱਥ, ਸਭ ਜੀਵ ਕਾ ਜਿਸ ਹਾਥੇ। 12 ਬਖਸ਼ਾਂ ਗੁਰੂ ਅੰਗਦ ਸਾਹਿਬ ਨੂੰ ਉਸੇ ਵੇਲੇ ਦੇ ਦਿੱਤੀਆਂ। ਕਹਿੰਦੇ ਕੌਣ ਕਹਿੰਦਾ ਇਹ ਨਿਥਾਵਿਆਂ ਦੀ ਥਾਂ ਹੈ, ਨਿਮਾਣਿਆਂ ਦਾ ਮਾਣ ਹੈ, ਨਿਓਟਿਆਂ ਦੀ ਓਟ ਹੈ, ਨਿਆਸਰਿਆਂ ਦਾ ਆਸਰਾ ਹੈ, ਨਿਤਾਣਿਆਂ ਦਾ ਤਾਣ ਹੈ, ਨਿਧਰਿਆਂ ਦੀ ਧਿਰ ਹੈ, ਨਿਧੀਰਿਆਂ ਦਾ ਧੀਰ ਹੈ, ਪੀਰਾਂ ਦਾ ਪੀਰ ਹੈ, ਇਹ ਦਿਆਲ ਗਈ ਬਹੋੜ ਹੈ, ਜਗਤ ਬੰਦੀ ਛੋੜ ਹੈ। ਕੌਣ ਕਹਿੰਦਾ ਸਾਡੇ ਅਮਰਦਾਸ ਬਾਬਾ ਜੀ ਨਿਥਾਵੇਂ ਨੇ? ਭੰਨਣ ਕਰਨ ਸਮਰੱਥ, ਇਹਦੇ ਇੱਕ ਬੋਲ ਨਾਲ ਸ੍ਰਿਸ਼ਟੀ ਬਣ ਸਕਦੀ ਹੈ। ਸਭ ਜੀਵ ਕਾ ਜਿਸ ਹੱਥ। ਗੁਰੂ ਅਮਰਦਾਸ ਮਹਾਰਾਜ ਉਸ ਦਿਨ ਫਿਰ ਮਹਾਰਾਜ ਜੀ ਨੇ ਕਹਿ ਦਿੱਤਾ, ਅਸੀਂ ਚੋਲਾ ਤਿਆਗਣਾ ਹੈ, ਅੱਜ ਤੋਂ ਬਾਅਦ ਬਾਬਾ ਅਮਰਦਾਸ ਗੁਰੂ ਹੋਣਗੇ। ਸੰਗਤ ਵਿੱਚ ਬਾਬਾ ਬੁੱਢਾ ਜੀ ਆਏ। ਧੰਨ ਗੁਰੂ ਅੰਗਦ ਦੇਵ ਜੀ ਨੇ ਇਸ਼ਨਾਨ ਕਰਾ ਕੇ ਬਾਬਾ ਅਮਰਦਾਸ ਜੀ ਨੂੰ ਆਪਣੇ ਸਿੰਘਾਸਨ ਤੇ ਤਖਤ ਤੇ ਬਿਠਾ ਦਿੱਤਾ। ਉਸੇ ਵਕਤ ਮੈਂ ਭਾਈ ਗੁਰਦਾਸ ਸਾਹਿਬ ਦੀ ਇੱਕ ਗੱਲ ਤੋਂ ਕਹੀ ਸੀ, ਸੋ ਟਿੱਕਾ ਸੋ ਛਤਰ ਸਿਰ, ਸੋਈ ਸੱਚਾ ਤਖਤ ਟਿਕਾਈ, ਗੁਰ ਨਾਨਕ ਹੰਦੀ ਮੋਹਰ ਹੱਥ, ਗੁਰ ਅੰਗਦ ਦੀ ਦੋਈ ਦੋਈ ਫਿਰਾਈ। ਧਿਆਨ ਨਾਲ ਸੁਣਿਓ। ਦਿੱਤਾ ਛੋੜ ਕਰਤਾਰਪੁਰ, ਵਿੱਚ ਖਡੂਰੇ ਜੋਤ ਜਗਾਈ। ਇਸ ਪੰਜਾਬੀ ਦੇ ਸ਼ਬਦ ਨਹੀਂ ਸੌਖੇ, ਇਹ ਅਸੀਂ ਕਰ ਚੁੱਕੇ ਹਾਂ। ਸੋ ਟਿੱਕਾ ਸੋ ਛਤਰ ਸਿਰ, ਸੋਈ ਸੱਚਾ ਤਖਤ ਟਿਕਾਈ, ਗੁਰ ਨਾਨਕ ਹੰਦੀ ਮੋਹਰ ਹੱਥ, ਗੁਰ ਅੰਗਦ ਦੀ ਦੋਈ ਫਿਰਾਈ, ਦਿੱਤਾ ਛੋੜ ਕਰਤਾਰਪੁਰ, ਵਿੱਚ ਖਡੂਰੇ ਜੋਤ ਜਗਾਈ। ਉਹਦੇ ਵਿੱਚ ਇੱਕ ਬਚਨ ਕਹਿੰਦੇ, ਲਹਿਣੇ ਪਾਈ ਨਾਨਕੋਂ ਦੇਣੀ ਅਮਰਦਾਸ ਘਰ ਆਈ, ਗੁਰ ਬੈਠਾ ਅਮਰ ਸਰੂਪ। ਇੱਕ ਤੁਕ ਵਿੱਚੋਂ ਛੱਡ ਦਿੱਤੀ ਆਪ ਹੀ। ਗੁਰ ਬੈਠਾ ਅਮਰ ਸਰੂਪ ਹੋਏ, ਗੁਰਮੁਖ ਪਾਈ ਦਾਦ ਇਲਾਹੀ, ਫੇਰ ਵਸਾਇਆ ਗੋਇੰਦਵਾਲ, ਅਚਰਜ ਖੇਲ ਨਾ ਲਖਿਆ ਜਾਈ, ਦਾਤ ਜੋਤ ਖਸਮੈ ਵਡਿਆਈ। ਹੁਣ ਬੋਲਿਆ ਫਿਰ ਰਬਾਬੀ, ਕਹਿੰਦਾ ਸੋ ਟਿੱਕਾ ਆ। ਇਹ ਮੈਂ ਤਾਂ ਕਿਹਾ ਵੀ ਕਿਉਂ ਕਥਾ ਸਾਰੀ ਪਿਛਲੀ ਕੀਤੀ, ਇਸ ਆ ਇੱਥੇ ਇਸ ਤੁਕ ਲਈ ਇੰਨੀ ਕਮਾਈ ਚਾਹੀਦੀ ਹੈ। ਸੋ ਟਿੱਕਾ, ਟਿੱਕੇ ਦਾ ਅਰਥ ਹੈ ਮੱਥੇ ਦਾ ਨੂਰ। ਸੋ ਬਹਿਣਾ, ਉਹ ਹੀ ਗੁਰੂ ਅਮਰਦਾਸ ਜੀ ਦਾ ਤਖਤ ਹੈ।
ਉਹੀ ਗੁਰੂ ਅਮਰਦਾਸ ਦਾ ਦਰਬਾਰ ਹੈ। ਕਿਹੜਾ? ਜਿਹੜਾ ਇਹਨਾਂ ਦੇ ਪਿਤਾ ਗੁਰੂ ਅੰਗਦ ਦੇਵ ਦਾ, ਜਿਹੜਾ ਇਹਨਾਂ ਦੇ ਦਾਦੇ ਧੰਨ ਗੁਰੂ ਨਾਨਕ ਦੇਵ ਜੀ ਦਾ। ਇਹਦੇ ਵੱਲ ਥੋੜ੍ਹੇ ਜਿਹਾ ਆਪ ਜੀ ਧਿਆਨ ਦਿਆ ਜੇ। ਸੋ ਟਿੱਕਾ, ਸੋ ਬਹਿਣਾ, ਸੋਈ ਦੀਬਾਣ, ਪਿਓ ਦਾਦੇ ਜੇ ਵਿਹਾ ਪੋਤਾ ਪਰਵਾਣ। ਗੁਰੂ ਨਾਨਕ ਸਾਹਿਬ ਜੀ ਵਰਗਾ, ਧੰਨ ਗੁਰੂ ਅੰਗਦ ਦੇਵ ਜੀ ਵਰਗਾ, ਦਾਦੇ ਤੇ ਪਿਤਾ ਵਰਗਾ ਪੋਤਰਾ ਪ੍ਰਵਾਨ ਹੋ ਗਿਆ। ਉਹਨਾਂ ਦੇ ਜੀਵਨ 'ਚ ਇੰਨੀਆਂ ਸਾਖੀਆਂ ਨੇ ਗੁਰਮੁਖੋ, ਪਾਰਾਵਾਰ ਹੀ ਕੋਈ ਨਹੀਂ। ਉਹਨਾਂ ਨੇ ਬਹੁਤ ਬਖਸ਼ਿਸ਼ ਕੀਤੀ, ਵਿਧਵਾ ਵਿਆਹ ਕਹੇ, ਸਤੀ ਪ੍ਰਥਾ ਦਾ ਵਿਰੋਧ ਕੀਤਾ ਜੀ ਗੁਰੂ ਅਮਰਦਾਸ ਨੇ। ਰਾਜਪੂਤ ਬੀਬੀਆਂ ਨਾਲ ਸਾੜ ਦਿੰਦੇ ਪਤੀ, ਮਹਾਰਾਜ ਨੇ ਕਿਹਾ ਨਾ, ਪਤੀ ਦੀ ਮੌਤ ਨਾਲ ਪਤਨੀ ਨੂੰ ਸਾੜੋ ਨਾ। ਵਿਧਵਾ ਵਿਆਹ ਦੀ ਗੱਲ ਕੀਤੀ, 22 ਮੰਜੀਆਂ ਥਾਪੀਆਂ, 52 ਪੀੜ੍ਹੇ ਥਾਪੇ, 72 ਮੂਹੜੇ ਥਾਪੇ, ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਬਣਾਈ। ਗੁਰਮੁਖੋ, ਜਿਸ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਦੇ ਘਰ 'ਚ ਮੱਥਾ ਟੇਕਦੇ ਹੋ, ਇਹਦੀ ਮੋੜੀ ਵੀ ਤਾਂ ਗੁਰੂ ਅਮਰਦਾਸ ਗੱਡ ਕੇ ਗਏ। ਕਿੰਨੀ ਕਿਰਪਾ ਕੀਤੀ।